ਮਤਲਬ ਜਿਹੜੀ ਮੋਟੀ ਕਣਕ ਆ ਉਹ ਅਲੱਗ ਕਰਦੀ ਆ।
ਠੀਕ ਆ।
ਪੰਜ ਟਾਈਪ ਦੇ ਵਿੱਚ ਇਹ ਕਣਕ ਅਲੱਗ-ਅਲੱਗ ਕਰਦੀ। ਲੇਬਰ ਦੀ ਵੀ ਕੋਈ ਕਿਸੇ ਬੰਦੇ ਨੂੰ ਆਉਣ ਦੀ ਲੋੜ ਨਹੀਂ, ਆਪਦੇ ਆਓ ਤੇ ਲਿਫਟ ਜਾ ਕੇ ਟਰਾਲੀ ਲਾ ਦਿਓ।
ਹੁਣ
ਜਦੋਂ ਤੁਸੀਂ ਬੀਜ ਤਿਆਰ ਕਰਾਉਂਦੇ ਹੋ, ਤੁਹਾਨੂੰ ਇੱਕ ਕਿੱਲੇ ਮਗਰ ਇੱਕ ਹਜ਼ਾਰ ਦਾ ਫਾਇਦਾ ਹੋ।
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਸਭ ਠੀਕ ਠਾਕ ਹੋਵੋਗੇ। ਅੱਜ ਤੁਹਾਡੇ ਲਈ ਲੈ ਕੇ ਆਇਆ ਇੱਕ ਹੋਰ ਵੀਡੀਓ। ਇਹ ਵੀਡੀਓ ਕਿਸਾਨਾਂ ਦੇ ਲਈ ਆ। ਜਿਵੇਂ ਝਾਰ ਵਾਲੀਆਂ ਕਣਕਾਂ ਹੋ ਗਈਆਂ, ਤੂੜੀ ਵਾਲੀ ਮਸ਼ੀਨ ਦੀ ਕਣਕ ਹੋ ਗਈ, ਉਹ 'ਚ ਡਲੀਆਂ ਮਨ ਡਲੀਆਂ ਆ ਜਾਂਦੀਆਂ ਨੇ ਹਨਾ। ਤੇ ਉਹਦੇ ਲਈ ਅੱਜ ਆਪਣਾ ਦੋਸਤ ਆ ਕੁਲਜੀਤ ਸਿੰਘ, ਉਹਦੀ ਚੱਕੀ ਦਾ ਨਾਂ ਹੈਗਾ ਖਾਲਸਾ ਆਟਾ ਚੱਕੀ, ਪਿੰਡ ਗੰਡੇਵਾਲ। ਇਹ ਜਦੋਂ ਆਪਾਂ ਧੂਰੀ ਤੋਂ ਰਾਏਕੋਟ ਰੋਡ ਨੂੰ ਜਾਵਾਂਗੇ, ਟਿੱਬਾ ਪਿੰਡ ਆਉਂਦਾ। ਟਿੱਬੇ ਪਿੰਡ ਤੋਂ ਪੰਜ ਗਰਾਈਆਂ ਨੂੰ ਸੜਕ ਜਾਂਦੀ ਆ, ਉਹ ਤੇ ਪਿੰਡ ਆਉਂਦਾ ਗੰਡੇਵਾਲ ਸਿੰਘ ਪਿੰਡ ਦਾ ਨਾਂ ਹੈਗਾ। ਗੁਰਬਖਸ਼ਪੁਰਾ ਵੀ ਕਹਿੰਦੇ ਨੇ, ਗੰਡੇ ਸਿੰਘ ਵਾਲਾ ਵੀ ਕਹਿੰਦੇ ਨੇ। ਉਹ ਅੱਜ ਕੁਲਜੀਤ ਨਾਲ ਆਪਾਂ ਕਰਦੇ ਆ ਗੱਲਬਾਤ। ਵੀ ਜੀਤ, ਹੋਰ ਠੀਕ ਠਾਕ?
ਠੀਕ ਹੈ ਜੀ, ਬਹੁਤ ਬਹੁਤ ਵਧੀਆ ਜੀ,
ਮੁਬਾਰਕਾਂ ਤੈਨੂੰ ਬਹੁਤ ਬਹੁਤ ਪਹਿਲਾਂ ਤਾਂ ਮਸ਼ੀਨ ਦੀਆਂ।
ਧੰਨਵਾਦ ਜੀ।
ਠੀਕ ਹੈ ਵੀਰੇ। ਇਹ ਅਸਿਆ ਜਿਵੇਂ ਆਪਣੀ ਕਣਕ ਹੁੰਦੀ ਹੈਗੀ, ਤੂੜੀ ਵਾਲੀ ਮਸ਼ੀਨ ਵਾਲੀ ਹੁੰਦੀ ਆ, ਤੇ ਉਹਦੀ ਫਿਰ ਐਨ ਸਾਫ ਸਫਾਈਆ ਕਰ ਦਿੰਦੀ ਆ।
ਹਾਂਜੀ ਹਾਂਜੀ, ਬਿਲਕੁਲ ਜੀ। ਪੀਹਣ ਬਣਾਉਂਦੀ ਆ ਜਮਾ, ਮਤਲਬ ਜਿਹੜੀ ਮੋਟੀ ਕਣਕ ਆ ਉਹ ਅਲੱਗ ਕਰਦੀ ਆ।
ਠੀਕ ਆ।
ਪੰਜ ਟਾਈਪ ਦੇ ਵਿੱਚ ਇਹ ਕਣਕ ਅਲੱਗ-ਅਲੱਗ ਕਰਦੀ ਆ।
ਅੱਛਾ, ਪੰਜ ਪ੍ਰਕਾਰ ਦੇ, ਜਿਵੇਂ ਆਹ ਲੱਗਿਆ ਸਿਸਟਮ।
ਹਾਂ ਜੀ ਹਾਂ, ਜਿਵੇਂ ਇੱਥੇ ਬਰੀਕ ਕਣਕ ਆਉਂਦੀ ਆ ਪੂਰੀ, ਇਹਦੇ ਵਿੱਚ ਜੋ ਹਲਕਾ ਦਾਣਾ, ਚਾਹੇ ਉਹ ਮੋਟਾ ਹੀ ਆ ਪਰ ਉਹ ਹਲਕਾ ਦਾਣਾ ਉਹ ਆਉਂਦਾ।
ਠੀਕ ਆ ਜੀ। ਠੀਕ ਆ।
ਇਹਦੇ ਵਿੱਚ ਜਿਵੇਂ ਰੋੜੀ ਆ ਆਪਣੀ, ਉਹ ਕੱਢਦੀ ਆ ਇਹ।
ਹਾਂਜੀ, ਠੀਕ ਆ।
ਇਹਨਾਂ ਰਾਹੀਂ ਗੁੱਲੀ ਡੰਡਾ ਜਿਹੜਾ ਬਰੀਕ ਆ ਉਹ ਕੱਢਦੀ ਆ, ਨਿਖਾਰਦੀ ਆ।
ਅੱਛਾ, ਜਣੀ ਐ ਨਿਖਾਰ ਦਿੰਦੀ ਆ, ਅੱਡ ਕਰ ਦਿੰਦੀ ਆ ਸਾਰਾ ਕੁਛ ਚ।
ਹਾਂ ਜੀ ਹਾਂ, ਬੀਜ ਤਿਆਰ ਕਰਦੀ ਆ। ਮਤਲਬ ਇਹ ਮੰਨ ਲਾ ਵੀ ਜਿਹੜਾ ਆਪਾਂ ਬੀਜ ਬਾਜ਼ਾਰੋਂ ਲੈ ਕੇ ਆਉਂਦੇ ਆ,
ਅੱਛਾ, ਜਿਵੇਂ ਆਪਾਂ ਜਾਂਦੇ ਆਂਗੇ ਵੀ ਮੁੱਲ ਲੈਂਦੇ ਆ, ਉਹਦੀ ਮੋਟੀ ਮੋਟੀ ਕਣਕ ਹੁੰਦੀ ਆ, ਜਣੀ ਉਹ ਇਹ ਚੀਜ਼ ਬਣਾ ਦਿੰਦੀ ਆ।
ਹਾਂ ਹਾਂ, ਉਹ ਲੈ, ਹਾਂ ਜੀ ਹਾਂਜੀ, ਬਣਾ ਦਿੰਦੇ ਲੈ ਵੀ ਤੁਹਾਨੂੰ ਬਾਜ਼ਾਰੋਂ ਜਾਣ ਦੀ ਲੋੜ ਨਹੀਂ ਹੈਗੀ, ਆਪਦਾ ਤਸੱਲੀ ਨਾਲ ਆਪਦਾ ਬੀਜ ਆਪ ਤਿਆਰ ਕਰਵਾਓ।
ਆਪ ਤਿਆਰ ਕਰੋ।
ਹਾਂ ਜੀ ਹਾਂ, ਹਾਂ ਜੀ ਹਾਂ,
ਠੀਕ ਆ। ਜਿਵੇਂ ਆਪਣੇ ਤੂੜੀ ਵਾਲੀ ਮਸ਼ੀਨ ਦੀ ਡਲੀ ਜੀ ਪੈ ਜਾਂਦੀ ਹੈਗੀ, ਉਹ ਵੀ
ਹਾਂ ਜੀ ਹਾਂ, ਸ ਸਭ ਕੁਛ ਸਾਫ਼ ਕਰ ਦੇਣੀ ਹੈ ਜੀ ਇਹਨੇ।
ਠੀਕ ਆ।
ਹਾਂ, ਵੇਸਟ ਸਾਰਾ ਕੁਛ ਗਰਦਾ ਕੱਪਾ ਪਿੱਛੇ ਕੱਢ ਦੇਣਾ ਇੱਧਰ।
ਅੱਛਾ, ਸਾਰਾ ਕੁਛ ਇਹ ਤਾਂ ਹੈਵੀ ਬਹੁਤ ਆ ਗਈ।
ਹਾਂ ਜੀ ਹਾਂ, ਹਾਂ ਜੀ ਹਾਂ।
ਇਹ ਕਿੱਥੋਂ ਮੰਗਵਾਈ ਆ ਬਈ?
ਇਹ ਜੀ ਆਪਣੇ ਪੰਜਾਬ ਦੇ ਵਿੱਚ ਤਾਂ ਤਿਆਰ ਹੁੰਦੀ ਨਹੀਂ ਹੈਗੀ, ਇਹ ਅੰਬਾਲੇ ਤੋਂ ਤਿਆਰ ਕਰਵਾਈ ਆ।
ਅੱਛਾ, ਆਪਾਂ ਅੰਬਾਲੇ ਤੋਂ ਤਿਆਰ ਕਰਾਈ ਆ।
ਹਾਂ ਜੀ ਹਾਂ, ਇਹ ਆਪਣੇ
ਠੀਕ ਆ। ਅੱਛਾ, ਜਾਨੀ ਮੰਨ ਲਾ ਵੀ ਜਿਹੜਾ ਫੂਸ ਪਰਾਲ ਆ ਉਹ ਇੱਥੋਂ ਨਹੀਂ ਮਾਰਨਾ।
ਉਸ ਭਰਾ ਉੱਪਰ ਜਿਹੜਾ ਪਾਈਪ ਲੱਗਿਆ ਪਿਆ ਉਹ ਉਹਨੂੰ ਮੋੜ ਕੇ ਇਹ 'ਚ ਪਾ ਦੇਣਾ ਪਾਈਪ ਖੜਾ, ਇੱਧਰ ਇਹਨੂੰ ਬੰਦ ਕਰ ਦੇਣਾ, ਵੇਸਟ ਕਰਦਾ ਇੱਥੇ ਆਉਣਾ।
ਠੀਕ ਆ। ਠੀਕ ਆ। ਠੀਕ ਆ। ਇਹ ਤਾਂ ਵੀਰੇ ਜੁਗਾੜ ਹੀ ਬਹੁਤ ਵੱਡਾ। ਇੱਧਰ ਇੱਧਰ ਕੀ ਆਉਣਾਗਾ?
ਹਾਂ ਜੀ ਹਾਂ, ਇੱਧਰ ਵੀਰੇ ਜਿਵੇਂ ਆਪਾਂ ਕਣਕ ਲੈ ਕੇ ਆਉਂਦੇ ਹਾਂ, ਇੱਥੇ ਟਰਾਲੀ ਉਹ ਅਨਲੋਡ ਹੋ ਜਾਇਆ ਕਰੂਗੀ ਲਿਫਟ ਚੱਕ ਕੇ।
ਅੱਛਾ, ਉਹ ਇੱਥੇ ਪੈਣੀ ਆ। ਠੀਕ ਆ।
ਇੱਥੋਂ ਇਹ ਐਲੀਵੇਟਰ ਨੇ ਚੱਕ ਕੇ ਮਸ਼ੀਨ ਨੂੰ ਦੇਣਾ।
ਠੀਕ ਆ।
ਮਸ਼ੀਨ ਨੇ ਸਾਰੀ ਅਲੱਗ-ਅਲੱਗ ਸਾਫ਼ ਕਰਕੇ ਇੱਕ ਐਲੀਵੇਟਰ ਅੱਗੇ ਮੂਹਰੇ ਲੱਗਣਾ ਹੋਰ।
ਹਜੇ।
ਹਾਂ, ਉਹਨੇ ਚੱਕ ਕੇ ਟਰਾਲੀ 'ਚ ਵਾਪਸ ਪਾਉਣਾ, ਯਾਨੀ ਲੇਬਰ ਦੀ ਵੀ ਕੋਈ ਕਿਸੇ ਬੰਦੇ ਨੂੰ ਆਉਣ ਦੀ ਲੋੜ ਨਹੀਂ।
ਠੀਕ ਆ। ਹੁਣ
ਆਪਦੇ ਆਓ ਤੇ ਲਿਫਟ ਚੱਕ ਕੇ ਟਰਾਲੀ ਲਾ ਦਿਓ, ਅਸੀਂ ਸਫਾਈ ਕਰਕੇ
ਵੀ ਇਹੀ ਆ ਵੀ ਕੱਲਾ ਬੰਦਾ ਡਰਾਈਵਰ ਟਰੈਕਟਰ ਲੈ ਕੇ ਆ ਜੇ ਕੱਲਾ, ਵੀ ਇਹ ਨਹੀਂ ਹੋਗਾ ਵੀ ਉੱਥੇ ਦਿਹਾੜੀਆ ਪੁੱਛਦਾ ਫਿਰ ਯਾਰ ਮੈਂ ਝਾਰ ਜਾ ਕੱਢਣਾ, ਮੈਂ ਫਲਾਨਾ ਕੁਛ ਕਰਨਾ।
ਟਰੈਕਟਰ ਲੈ ਕੇ ਆ ਜੀ। ਹਾਂ, ਨਾ ਜੀ ਨਾ, ਕਿਉਂਕਿ ਬਿਲਕੁਲ ਜੀ,
ਇਹਦਾ ਝਾਰ ਝੂਰ ਵਾਲਾ ਸਿਸਟਮ ਨਿਮੇੜਤਾ,
ਨਿਮੇੜਤਾ ਜੀ। ਮਤਲਬ ਕੀ ਆ ਵੀ ਲੇਬਰ ਦੀ ਬਹੁਤ ਵੱਡੀ ਸ਼ਾਰਟ ਆ।
ਉਹ ਤਾਂ ਆ ਰਹੀ ਆ।
ਹਾਂ, ਇਹ ਲੋਕਾਂ ਦੀ ਡਿਮਾਂਡ ਸੀ ਚਿਰ ਦੀ।
ਵਿੱਚ ਆਪਣੇ ਜ਼ਿਮੀਦਾਰ ਇਹੋ ਜਿਹੇ ਨੇ ਵੀ ਜਿਹੜੇ ਮੰਨ ਕੇ ਚੱਲ ਬੰਦੇ ਦੇ ਪਿੱਛੇ ਝਾਰ ਮੰਡੀ 'ਚ ਛੱਡ ਕੇ ਤੁਰੇ ਆਉਂਦੇ ਨੇ,
ਹਾਂ, ਛੱਡ ਕੇ ਤੁਰੇ ਆਉਂਦੇ ਨੇ ਜੀ, ਕੱਢਣ ਦੇ ਤੋੜੇ ਬਸ।
ਕੱਢਣ ਦੇ ਤੋੜੇ।
ਹਾਂ
ਇਹ ਤਾਂ ਯਾਰ ਕੋਈ ਮੰਨ ਲਾ ਗੱਲ ਹੀ ਨਹੀਂ ਹੈਗੀ ਵੀ ਇੱਥੇ ਟਰਾਲੀ ਬੈਕ ਲਾਓ, ਮੂਹਰੇ ਟਰਾਲੀ ਲਾ ਦੋ, ਉਹ 'ਚ ਡਿੱਗੀ ਜਾਣਾ।
ਹਾਂ ਜੀ ਹਾਂ, ਡਿੱਗੀ ਜਾਣਾ ਜੀ।
ਠੀਕ ਆ।
ਬਾਕੀ ਜਦੋਂ ਤੁਸੀਂ ਬੀਜ ਤਿਆਰ ਕਰਾਉਂਦੇ ਹੋ, ਤੁਹਾਨੂੰ ਇੱਕ ਕਿੱਲੇ ਮਗਰ ਇੱਕ ਹਜ਼ਾਰ ਦਾ ਫਾਇਦਾ ਹੋ,
ਹਾਂਜੀ। ਠੀਕ ਆ ਜੀ।
ਕਿਉਂਕਿ ਜਿੱਥੇ ਅਸੀਂ ਬਾਰਾਂ ਕਿੱਲੋ ਦਾ ਬੀਜ ਪਾਉਂਦੇ ਹਾਂ, ਤੁਸੀਂ ਉੱਥੇ ਅੱਠ ਕਿੱਲੋ ਦਾ ਬੀਜ ਪਾਓ, ਵੀਹ ਕਿੱਲੋ ਦਾਣੇ ਤੁਹਾਡੇ ਬਚਦੇ ਨੇ।
ਹਾਂਜੀ। ਠੀਕ, ਉਹ ਕੰਮ ਆਉਣੇ ਨੇ।
ਵੀਹ ਕਿੱਲੋ ਦਾ ਤੁਸੀਂ ਦਾਣਾ ਬਣਵਾਓ, ਜਿਹੜਾ ਵੀਹ ਕਿੱਲੋ ਧਰਤੀ 'ਚ ਦੱਬਣਾ ਤੁਸੀਂ ਪੰਜ ਸੌ ਦਾ ਬੀਜ, ਪੰਜ ਸੌ ਦਾ ਤੁਹਾਡਾ ਉਹ ਬਚ ਗਿਆ, ਪੰਜ ਸੌ ਦਾ ਤੁਹਾਡਾ ਦਾਣਾ ਤਿਆਰ ਹੋ ਗਿਆ।
ਹਾਂ। ਹਾਂਜੀ। ਹਾਂਜੀ। ਠੀਕ ਹੈ ਜੀ।
ਜਾਣੀ ਤੁਸੀਂ ਹਜ਼ਾਰ ਰੁਪਈਆ ਇੱਕ ਕਿੱਲੇ ਮਗਰ ਤੁਹਾਨੂੰ ਬਚਤ ਆ। ਇਹ ਕਿਸਾਨਾਂ ਨੂੰ ਆਪਾਂ ਮੰਨ ਲਾ ਵੀ ਕਿਸਾਨਾਂ ਦੀ ਮੰਗ ਸੀਗੀ ਇਹ।
ਮੰਗ ਸੀਗੀ।
ਹਾਂ, ਵੀ ਮਤਲਬ ਇਹ ਤਾਂ ਆਪਾਂ।
ਹੁਣ ਵੀਰੇ ਮੰਨ ਕੇ ਚੱਲ ਆ ਵੀ ਜਿਹੜੀ ਚੀਜ਼ ਹੁੰਦੀ ਆ, ਮੰਨ ਲਾ ਵੀ ਆਪਾਂ ਆੜ੍ਹਤੀਏ ਕੋਲੇ ਜਾਂਦੇ ਆ, ਆੜ੍ਹਤੀਏ ਕੋਲੇ ਆਪਦਾ ਦੁੱਖ ਰੋਂਦੇ ਆ ਵੀ ਕਣਕ ਗਿੱਲੀ ਵੱਢੀ ਗਈ ਜਾਂ ਸੁੱਕੀ ਵੱਢੀ ਗਈ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ
ਹੁਣ ਤੇਰੀ ਚੱਕੀ ਲੱਗੀ ਵੀ ਆ, ਚੱਕੀ ਤੇ ਆ ਕੇ ਤੇਰੇ ਕੋਲੇ ਦੁੱਖ ਰੋਂਦੇ ਨੇ ਲੋਕ ਵੀ ਯਾਰ ਆਹ ਚੀਜ਼ ਐ ਹੋਣੀ ਚਾਹੀਦੀ ਆ।
ਹਾਂਜੀ ਹਾਂ, ਕਿਉਂਕਿ ਸਾਡੇ ਪਿੰਡ
ਫਿਰ ਉਹਦੇ ਕਰਕੇ ਵੀ ਤੈਂ ਇਹ ਮਸ਼ੀਨ ਲਿਆ ਕੇ ਲਾਈ।
ਕਿਉਂਕਿ ਸਾਡੇ ਪਿੰਡ ਦੂਰ ਦੂਰ ਲੋਕ ਜਾਂਦੇ ਸੀ, ਜਿਵੇਂ ਠੀਕਰੀ ਵਾਲ ਜਾਣਾ, ਸਹੌਰ ਜਾਣਾ, ਵੀਹ ਵੀਹ ਕਿਲੋਮੀਟਰ ਚੱਲ ਕੇ ਜਾਂਦੇ ਸੀਗੇ।
ਹਾਂਜੀ। ਵੀਰੇ ਉਹ ਜਾਂਦੇ ਵੀ ਨਹੀਂ ਹੈਗੇ ਸੀ।
ਉਹ ਜਾਂਦੇ ਵੀ ਨਹੀਂ ਸੀ, ਕਿਸੇ ਕੋਲੇ ਸਾਧਨ ਨਹੀਂ ਸੀ ਹੁੰਦਾ, ਕਿਸੇ ਕੋਲੇ ਕੋਈ ਸਮੇਂ ਦੀ ਘਾਟ ਸੀਗੀ।
ਹਾਂਜੀ। ਸਮੇਂ ਦੀ ਘਾਟ ਸੀ।
ਬਾਕੀ ਇਹ ਆਪਣੇ ਇਲਾਕੇ ਦੀ ਸਭ ਤੋਂ ਵੱਡੀ ਮਸ਼ੀਨ ਆ ਜਿਹੜੀ ਆਪਣੇ ਇਲਾਕੇ 'ਚ ਇਹ ਪਹਿਲੀ ਲੱਗੀ ਆ, ਜਾਂ ਜਿਹਦੇ ਅੱਗੇ ਵੀ ਐਲੀਵੇਟਰ ਲੱਗਿਆ, ਇਹ ਪਹਿਲੀ ਮਸ਼ੀਨ ਹੋਊਗੀ।
ਠੀਕ ਹੈ ਜੀ। ਵੀਰੇ ਜਿਹਨੇ ਵੀਹ ਕਿੱਲੇ ਬੀਜਣੇ ਨੇ ਉਹਦਾ ਵੀਹ ਹਜ਼ਾਰ ਰੁਪਈਆ ਬਚ ਗਿਆ, ਡੀਜ਼ਲ ਖਰਚਾ ਬਚ ਗਿਆ ਉਹਦਾ।
ਹਾਂਜੀ, ਵੀਹ ਹਜ਼ਾਰ ਦਾ।
ਡੀਜ਼ਲ ਉਨੇ ਵੀਹ ਹਜ਼ਾਰ ਦਾ ਲੱਗਦਾ ਨਹੀਂ ਡੀਜ਼ਲ।
ਹਾਂਜੀ ਹਾਂਜੀ ਹਾਂਜੀ, ਲੱਗਦਾ ਨਹੀਂ ਜੀ। ਹਾਂ
ਇਹ ਚੀਜ਼ ਨਾਲ ਆਪਣੇ ਇਲਾਕੇ 'ਚ ਲੋਕਾਂ ਨੂੰ ਬਹੁਤ ਇਹਦਾ ਫਾਇਦਾ ਹੋਊਗਾ।
ਹਾਂਜੀ
ਅਸੀਂ ਇੱਕੋ ਆਪਾਂ ਵੀਡੀਓ ਦੇ ਥਰੂ ਕਹਿਣੇ ਆਂਗੇ ਵੀ ਯਾਰ ਇੱਕ ਵਾਰ ਕੁਲਜੀਤ ਕੋਲੇ ਤੁਸੀਂ ਚਾਹੇ ਝਾਰ ਹੀ ਲੈ ਕੇ ਆ ਜਾਓ।
ਹਾਂਜੀ ਹਾਂਜੀ
ਠੀਕ ਆ, ਕਿਉਂਕਿ ਕਣਕ ਤਾਂ ਬੀਜਣੀ ਹਜੇ ਮੂਹਰੇ।
ਹਾਂਜੀ,
ਇਸ ਵਾਰ ਤੁਸੀਂ ਤੂੜੀ ਵਾਲੀ ਮਸ਼ੀਨ 'ਚੋਂ ਕਣਕ ਕੱਢੋਗੇ, ਢੋਲਕ ਭਰਨੇ ਨੇ,
ਢੋਲ ਭਰਨੇ ਨੇ ਤੁਸੀਂ, ਹਾਂ, ਮੋਟੀ ਕਣਕ ਮਤਲਬ ਤੁਸੀਂ ਆਪਦੇ ਖਾਣ ਖਾਤਰ ਰੱਖ ਸਕਦੇ ਹੋ, ਬਰੀਕ ਕਣਕ ਦਾ ਤੁਸੀਂ ਦਾਣਾ ਤਿਆਰ ਕਰਵਾ ਸਕਦੇ ਹੋ।
ਦਾਣਾ ਤਿਆਰ ਕਰਾ ਸਕਦੇ ਆ।
ਹਾਂ ਜੀ ਹਾਂ, ਇੱਦਾਂ ਵੀ।
ਵੀਰੇ ਕੁਲਜੀਤ, ਜਿਵੇਂ ਹੁਣ ਮੰਨ ਲੈ ਵੀ ਆਪਾਂ ਕਣਕ ਢੋਲ ਭਰਦੇ ਆ, ਉਹ ਢੋਲ ਆਪਾਂ ਮੰਨ ਉਵੇਂ ਹੀ ਚੱਕ ਕੇ ਆਟਾ ਪਿਹਾ ਲੈਂਦੇ ਆ।
ਹਾਂਜੀ ਹਾਂਜੀ ਹਾਂਜੀ,
ਹੁਣ ਇੱਥੇ ਲਿਆਉਣਗੇ, ਉਹਦਾ ਨਾਲੇ ਦਾ ਜਿਹੜਾ ਦਾਣਾ ਬਣੂ ਉਹ ਵੱਖਰਾ ਬਣੀ ਜਾਊ, ਦਾਣਾ ਬਣ ਜਾਣਾ।
ਬਰੀਕ ਦਾ ਦਾਣਾ ਬਣ ਜਾਣਾ ਜੀ। ਹਾਂ
ਤੇ ਕੇਰਾਂ ਇੱਕ ਵਾਰ ਹੁਣ ਢੋਲਾਂ 'ਚ ਪਾਓ ਕਣਕ, ਢੋਲਾਂ 'ਚ ਪਾ ਕੇ ਉਸੇ ਉਸੇ ਨਾਲ ਬੀਜ ਲਓ, ਇੱਕ ਵਾਰ ਤੇਰੇ ਕੋਲੇ ਆਉਣਾ।
ਹਾਂਜੀ, ਚਾਹੇ ਉਹ 'ਚ ਬੀਜ ਕੱਢ ਕੇ ਪਾ ਲਓ, ਉਸੇ ਨੇ ਬੀਜ ਲਓ ਇੱਕ ਵਾਰ। ਹਾਂਜੀ, ਇੱਕ ਵਾਰ।
ਵੀ ਇਹ ਨਹੀਂ ਹੈਗਾ ਵੀ ਕਣਕ ਤੁਸੀਂ ਦੁਬਾਰੇ ਫਿਰ ਆਉਣਾ, ਇੱਕ ਵਾਰ ਕਣਕ ਲੈ ਕੇ ਆਓ।
ਹਾਂ
ਕਿੰਨੇ ਕੁ ਯਾਰ ਤੀਹ ਕੁ ਕੁਆਂਟਲ ਚਾਲੀ ਕੁਆਂਟਲ ਆਪਾਂ ਘਰੇ ਕਣਕ ਰੱਖ ਦਿਆਂਗੇ, ਉਹ ਮਸ਼ੀਨ ਨੇ ਪਾ ਦੇਣੀ ਆ, ਕੁਲਜੀਤ ਨੇ ਤੁਹਾਨੂੰ ਇੱਥੋਂ ਸਾਫ਼ ਕਰਕੇ ਤੁਹਾਡੀ ਟਰਾਲੀ 'ਚ ਪਾ ਕੇ ਦੇਣੀ ਆ। ਹੱਥ ਤਾਂ ਲੱਗਣੇ, ਢੋਲ ਉਹੀ ਭਰਨੇ ਨੇ, ਕੋਈ ਢੋਲਾਂ ਦਾ ਡਬਲ ਗੇੜਾ ਤਾਂ ਲੱਗਣਾ ਨਹੀਂ।
ਹਾਂਜੀ।
ਇੱਥੇ ਵੀ ਮਸ਼ੀਨ ਨੇ ਕੰਮ ਨਿਬੇੜ ਦੇਣਾ, ਉੱਥੇ ਢੋਲ ਆਪਾਂ ਪਹਿਲਾਂ ਵੀ ਭਰਨੇ ਨੇ, ਬਾਅਦ 'ਚ ਵੀ ਭਰਨੇ ਨੇ, ਤੇ ਮੁੜ ਕੇ ਕਣਕ ਬੀਜਣ ਵੇਲੇ ਆਪਦੀ ਕਣਕ ਕੱਢੋ, ਕਣਕ ਬੀਜ ਲਓ।
ਨਾ ਜੀ ਨਾ। ਬਿਲਕੁਲ ਜੀ। ਇੱਕ ਵਾਰ 'ਚ ਤੁਹਾਡਾ ਕੰਮ ਨਿਬੜ ਜੂਗਾ। ਲੇਬਰ ਦੀ ਦੇਖੋ ਹੁਣ ਜੇ ਆਪਾਂ ਘਰੇ ਵੀ ਢੋਲ ਸਫਾਈ ਕਰਾਉਣੀ ਆ ਤਾਂ ਵੀ ਨਹੀਂ ਬੰਦਾ ਮਿਲ ਰਿਹਾ।
ਨਹੀਂ ਮਿਲਦਾ ਜੀ।
ਹਾਂ, ਲੇਬਰ ਦੀ ਬਹੁਤ ਵੱਡੀ ਘਾਟ ਆ।
ਸੌ ਪਰਸੈਂਟ ਲੋਕ ਵੀਰੇ ਢੋਲਾਂ 'ਚ ਕਣਕ ਉਵੇਂ ਹੀ ਪਾ ਦਿੰਦੇ ਨੇ।
ਹਾਂ ਜੀ, ਉਵੇਂ ਹੀ ਪਾ ਦਿੰਦੇ ਆ। ਉਹਦੇ ਕਾਰਨ ਹੀ ਲੱਗਦਾ ਜੀ, ਜਦੋਂ ਆਪਾਂ ਉਹਦੇ ਵਿੱਚ ਸਮਾਨ ਦੂਜਾ ਪਾ ਲੈਂਦੇ ਹਾਂ, ਉਹਦੇ ਕਾਰਨ ਹੀ ਕਣਕ ਨੂੰ ਲੱਗ ਰਿਹਾ।
ਠੀਕ ਆ, ਹਾਂਜੀ, ਲੱਗ ਰਿਹਾ ਜੀ
ਜੇ ਤੁਸੀਂ ਕਣਕ ਸਾਫ਼ ਕਰਕੇ ਪਾਓਗੇ ਤਾਂ ਇਹਨੂੰ ਲੱਗਣ ਦੇ ਚਾਂਸ ਬਹੁਤ ਘੱਟ ਨੇ।
ਲੱਗਣ ਦੇ।
ਹਾਂ।
ਹੁਣ ਤੇਰੇ ਕੋਲ ਤਾਂ ਵੀਰੇ ਅਨੇਕਾਂ ਪ੍ਰਕਾਰ ਦੇ ਲੋਕ ਆਉਂਦੇ ਨੇ ਦਾਣਾ ਆਟਾ ਲੈ ਕੇ, ਉਹ ਕਈ ਤਾਂ ਉਵੇਂ ਹੀ ਚੱਕ ਲਿਆਉਂਦੇ ਨੇ
ਹਾਂਜੀ ਹਾਂਜੀ। ਹਾਂਜੀ। ਉਵੇਂ ਚੱਕ ਲਿਆਉਂਦੇ ਨੇ ਜੀ, ਬਸ ਵੀ ਕੀ ਬਸ ਹਾਂ, ਗ੍ਰਾਈਂਡਰ ਲਾ ਦੇ, ਪਰ ਉਹ ਗੱਲ ਨਹੀਂ ਬਣਦੀ।
ਵੀ ਕਿਹੜਾ ਇਹਨੂੰ ਸਾਣ ਵੀ ਕਰੂਗਾ, ਵੀ ਐਂ ਗ੍ਰਾਈਂਡਰ ਲਾ ਦੇ ਭਾਈ, ਗੱਲ ਨਹੀਂ ਬਣਦੀ।
ਗ੍ਰਾਈਂਡਰ ਆ ਜਿਹੜਾ ਉਹ ਵੀ ਬਰੀਕ ਦਾਣਾ ਤਾਂ ਨਹੀਂ ਕੱਢਦਾ ਜੀ।
ਠੀਕ ਹੈ ਜੀ,
ਇਹ ਤਾਂ ਹੁਣ ਜਮਾਂ ਨਿਖਾਰ ਦੂ, ਮਤਲਬ ਵੀ ਮੋਟਾ ਦਾਣਾ ਹੀ ਰੱਖੂਗਾ, ਵੀ ਜਿਹਦੀ ਗੁੱਦ, ਜਿਹਦੇ ਵਿੱਚ ਗੁੱਦ ਵੱਧ ਆ ਉਹਦਾ, ਕਿਉਂਕਿ ਗੁੱਦ ਨਾਲ ਹੀ ਆਟਾ ਬਣਨਾ।
ਠੀਕ ਹੈ ਜੀ, ਗੁੱਦ ਨਾਲ ਹੀ ਆਟਾ ਬਣਨਾ।
ਹਾਂ
ਇਹ ਤਾਂ ਇਹ ਹੈਗਾ ਵੀ ਇੱਕ ਵਾਰ ਤੁਸੀਂ ਕੁਲਜੀਤ ਕੋਲੇ ਆਓ ਕਣਕ ਲੈ ਕੇ, ਇਲਾਕੇ ਦੇ ਜਿਹੜੇ ਜਿਹੜੇ ਮਰਜ਼ੀ।
ਹਾਂਜੀ।
ਕੀ ਰੇਟ ਰੱਖਿਆ ਵੀਰੇ ਆਪਾਂ ਇਹਨਾਂ ਇਹਦਾ ਕਣਕ ਦਾ?
ਇਹਦਾ ਲਗਭਗ ਜੀ ਅੱਸੀ ਕੁ ਰੁਪਏ ਕੁਆਂਟਲ।
ਅੱਸੀ ਰੁਪਏ ਕੁਆਂਟਲ ਆ।
ਹਾਂ ਜੀ ਹਾਂ ਹਾਂ
ਠੀਕ ਹੈ ਜੀ। ਜਾਣੀ ਮੰਨ ਲਾ ਵੀ ਇੱਕ ਵਾਰ ਚੌਵੀ ਪੱਚੀ ਸੌ ਰੁਪਈਆ ਲਾਓ, ਤੀਹ ਕੁ ਕੁਆਂਟਲ ਆਮ ਨੋਰਮਲ ਕਿਸਾਨ।
ਹਾਂ ਜੀ ਹਾਂ। ਕਿੱਲੇ ਦਾ ਐ ਸਮਝ ਲਓ ਵੀ ਜੇ ਤੁਸੀਂ ਪੰਜਾਹ ਕਿੱਲੋ ਬੀਜ ਪਾਉਂਦੇ ਹੋ, ਦਸ ਕਿੱਲੋ 'ਚ ਵੇਸਟ ਨਿਕਲ ਜੂਗਾ।
ਹਾਂਜੀ, ਚਾਰ ਸੌ ਹੀ ਲੱਗਿਆ
ਪੰਜਾਹ ਕਿੱਲੋ ਦਾ ਤਾਂ ਨਹੀਂ ਜੀ, ਪੰਜਾਹ ਰੁਪਈਆ ਅੱਸੀ ਰੁਪਏ ਕੁਆਂਟਲ ਆ।
ਕੁਆਂਟਲ ਹੈ,
ਹਾਂ, ਇਹ ਤਾਂ ਕੁਛ ਵੀ ਨਹੀਂ ਬਣਿਆ, ਪੰਜਾਹ ਕੁ ਰੁਪਈਏ ਮੰਨ ਲਾ ਵੀ ਤੁਸੀਂ ਕਿੱਲੇ ਦਾ ਖਰਚਾ।
ਕਿੱਲੇ ਖਰਚਾ ਗਾ।
ਹਾਂ, ਉਹ ਜਿਹਾ ਤੁਹਾਨੂੰ ਬੀਜ ਬੇਸ ਜਿਹੜਾ ਮੰਨ ਲਾ ਤੁਸੀਂ ਵੇਸਟ ਪਾਉਂਦੇ ਹੋ, ਉਹ ਚੀਜ਼ਾਂ ਬਚ ਜਾਂਦੀਆਂ।
ਉਹ ਵੀਰੇ ਦੱਬਣਾ ਹੀ ਆ ਬਿਨਾਂ ਮਤਲਬ ਤੋਂ।
ਹਾਂ ਹਾਂ ਜੀ ਹਾਂ।
ਉਹ ਤਾਂ ਕੋਈ ਉਹ ਕਿਸੇ ਪਾਸੇ ਇੱਥੇ ਤਾਂ ਕਣਕ ਦਾ ਉਹਦਾ ਜਾਣੀ ਆਟਾ ਬਣੂਗਾ, ਡੰਗਰ ਖਾਣਗੇ ਆਪਣੇ, ਉਹ ਆਪਾਂ ਨੂੰ ਬਚਤ ਹੀ ਬਚਤ ਆ ਉਹਦਾ।
ਹਾਂ, ਡੰਗਰ ਖਾਣਗੇ ਬਿਲਕੁਲ। ਹਾਂ ਜੀ ਹਾਂ।
ਤੈਨੂੰ ਤਾਂ ਤੂੰ ਐ ਮੰਨ ਲਾ ਵੀ ਇੱਕ ਸੇਵਾ ਕਰ ਰਿਹਾ।
ਹੂੰ, ਸੇਵਾ ਜੀ ਬਸ ਚੱਲ ਕਿਸਾਨਾਂ ਦੀ ਇਹ ਮੰਗ ਸੀਗੀ, ਇਲਾਕੇ 'ਚ ਦੂਰ ਦੂਰ ਤੱਕ ਜਾਂਦੇ ਸੀ ਯਾਰ ਮਿੱਤਰ ਮੇਰੇ ਸਾਰੇ ਹੀ, ਉਹਨਾਂ ਦੀ ਡਿਮਾਂਡ ਸੀਗੀ ਇਹ ਜ਼ਰੂਰੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਹਾਂ, ਵੀ ਇਹਦੇ ਵਿੱਚ ਕਿਸਾਨ ਦਾ ਵੀ ਦੇਖੋ ਫਾਇਦਾ।
ਫਾਇਦਾ ਫਾਇਦਾ ਜੀ।
ਹਾਂ।
ਤੇਰਾ ਤਾਂ ਇੱਕ ਤੂੰ ਤਾਂ ਸੇਵਾ ਕਰ ਰਿਹਾ ਚੱਕੀ ਦੇ ਨਾਲ ਲੱਗੇ, ਕਮ ਸੇ ਕਮ ਇਹ ਤੇ ਪੈਸੇ ਲਾਏ ਨੇ, ਅੱਠ ਅੱਸੀ ਪੈਸੇ ਕਿੱਲੋ ਬੈਠੀ, ਉਹਦਾ ਕੀ ਬੈਠਿਆ ਗਾ, ਕੋਈ ਖਾਸ ਹੀ ਨਹੀਂ।
ਹਾਂਜੀ ਹਾਂਜੀ ਹਾਂਜੀ। ਹਾਂਜੀ। ਨਾ ਜੀ ਨਾ।
ਠੀਕ ਆ, ਸਾਡੀ ਵੀਡੀਓ ਲੱਗੀ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਓ।
ਹਾਂਜੀ ਹਾਂ।
ਤੇ ਇੱਕ ਵਾਰ ਅਸੀਂ ਤੁਹਾਨੂੰ ਵਾਰ-ਵਾਰ ਕਹਿੰਦੇ ਆ ਕੁਲਜੀਤ ਕੋਲੇ ਜਰੂਰ ਆਇਓ। ਫੇਰ ਤੁਹਾਨੂੰ ਦੱਸਦਾ, ਜਦੋਂ ਧੂਰੀ ਤੋਂ ਰਾਏਕੋਟ ਨੂੰ ਜਾਂਦੇ ਹੋ, ਉੱਥੇ ਪਿੰਡ ਟਿੱਬਾ ਆਉਂਦਾ, ਟਿੱਬੇ ਤੋਂ ਪਿੰਡ ਪੰਜ ਗਰਾਈਆਂ ਨੂੰ ਸੜਕ ਜਾਂਦੀ ਹੈਗੀ, ਉਹ ਤੇ ਪਿੰਡ ਗੰਡਾ ਸਿੰਘ ਵਾਲਾ, ਗੁਰਬਖਸ਼ਪੁਰਾ ਵੀ ਕਹਿ ਦਿੰਦੇ ਨੇਗੇ। ਤੇ ਇੱਕ ਵਾਰ ਜਰੂਰ ਵਿਜ਼ਿਟ ਕਰਿਓ। ਤੇ ਕੁਲਜੀਤ ਵੀਰੇ ਇੱਕ ਆਪਦਾ ਮੋਬਾਈਲ ਨੰਬਰ ਜਰੂਰ ਦੱਸ।
ਚੁਰਾਨਵੇਂ ਛੇ ਸੌ ਚਾਲੀ ਤਰਵੰਜਾ ਜ਼ੀਰੋ ਅਠੱਤੀ।
ਠੀਕ ਹੈ ਜੀ, ਇੱਕ ਵਾਰ ਹੋਰ ਦੱਸ ਦਿਓ ਵੀਰੇ।
ਹਾਂ ਜੀ। ਚੁਰਾਨਵੇਂ ਛੇ ਸੌ ਚਾਲੀ ਤਰਵੰਜਾ ਜ਼ੀਰੋ ਅਠੱਤੀ।
ਠੀਕ ਹੈ ਜੀ, ਠੀਕ ਆ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਹਾਂ ਜੀ ਹਾਂ। ਸਤਿ ਸ਼੍ਰੀ ਅਕਾਲ।
ਤੇ ਵੀਡੀਓ ਜਰੂਰ ਦੇਖ ਕੇ ਕਮੈਂਟ ਲਾਈਕ ਕਰਿਓ। ਤੇ ਬਾਕੀ ਇੱਕ ਵਾਰ ਅਸੀਂ ਦੁਬਾਰਾ ਦੁਬਾਰਾ ਕਹਿੰਦੇ ਆ ਵੀ ਕੁਲਜੀਤ ਕੋਲੇ ਜਰੂਰ ਆ ਕੇ ਜਾਓ। ਠੀਕ ਹੈ ਵੀਰੇ, ਧੰਨਵਾਦ ਸਮਾਂ ਦੇਣ ਲਈ।
ਧੰਨਵਾਦ, Okay, thank you.
ਬਹੁਤ ਬਹੁਤ।